ਅੱਜ ਭਵਾਨੀਗੜ੍ਹ ਵਿਖੇ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀਆਂ ਔਰਤਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਔਰਤਾਂ ਵੱਲੋਂ ਚੋਣ ਕਮੇਟੀ ਬਣਾਈ ਗਈ। ਇਸ ਦੌਰਾਨ ਉਹਨਾਂ ਨੇ ਬੇਗਮਪੁਰੇ ਵਿੱਚ ਔਰਤਾਂ ਨੂੰ ਜੋ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਔਰਤਾਂ ਨੂੰ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਕਮੇਟੀ ਪ੍ਰਧਾਨ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਬੇਗਮਪੁਰਾ ਵਸਾ ਕੇ ਰਹਾਂਗੇ। ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਔਰਤ ਵਿੰਗ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਲੜਦੇ ਲੋਕ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਬੇਗਮਪੁਰਾ ਵਸਾ ਕੇ ਰਹਾਂਗੇ। ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਬੇਗਮਪੁਰਾ ਵਸਾ ਕੇ ਰਹਾਂਗੇ। ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਬੇਗਮਪੁਰਾ ਵਸਾ ਕੇ ਰਹਾਂਗੇ। ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਬੇਗਮਪੁਰਾ ਵਸਾ ਕੇ ਰਹਾਂਗੇ। ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਔਰਤ ਵਿੰਗ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਲੜਦੇ ਲੋਕ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਬੇਗਮਪੁਰਾ ਵਸਾ ਕੇ ਰਹਾਂਗੇ। ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਬੇਗਮਪੁਰਾ ਵਸਾ ਕੇ ਰਹਾਂਗੇ। ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਹਾਂਜੀ, ਆਪਣਾ ਨਾਮ ਜੀ?
ਮੇਰਾ ਨਾਮ ਜਸਵੀਰ ਕੌਰ ਹੇੜੀ।
ਤੇ ਅੱਜ ਮੀਟਿੰਗ ਰੱਖੀ ਗਈ ਹੈ, ਕਿਸ ਸੰਬੰਧ 'ਚ ਰੱਖੀ ਗਈ ਹੈ ਇਹ?
ਅੱਜ ਦੀ ਮੀਟਿੰਗ ਔਰਤ ਵਿੰਗ ਦੀ ਚੋਣ ਹੋਈ ਹੈ ਜੀ। ਉਸ ਸੰਬੰਧ ਚ ਰੱਖੀ ਆ, ਜੋ ਔਰਤਾਂ ਜੇਲ੍ਹ ਜਾ ਕੇ ਆਈਆਂ ਸੀ ਔਰ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ
ਕਿਹੜੀ ਜਥੇਬੰਦੀ ਹੈ ਇਹ?
ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇਹ ਚੋਣ ਕੀਤੀ ਗਈ ਆ ਔਰਤ ਵਿੰਗ ਦੀ, ਜੋ ਡਬਲ ਬੈਂਚ ਤੇ ਕੰਮ ਕਰਦੀ।
ਕਿੱਥੋਂ ਕਿੱਥੋਂ ਜਥੇਬੰਦੀਆਂ ਪਹੁੰਚੀ ਨੇ ਉਰੇ?
ਇੱਥੋਂ ਇਕੱਲੀ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀਆਂ ਔਰਤਾਂ ਹੀ ਪਹੁੰਚੀਆਂ ਨੇ। ਉਹ ਬਹਾਦਰ ਔਰਤਾਂ ਨੇ ਜਿਹੜੀਆਂ 15-15 ਦਿਨ ਜੇਲ੍ਹ ਚ ਲਾ ਕੇ ਆਈਆਂ ਨੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਸੰਬੰਧ ਦੇ ਵਿੱਚ ਇੱਕ ਜਿਹੜੀ ਮਜ਼ਦੂਰ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਹੈ ਜੀ 25 ਤਰੀਕ ਦੀ ਆਪਣੇ ਉੱਥੇ ਸੰਗਰੂਰ।
ਸੰਗਰੂਰ 25 ਜਥੇਬੰਦੀਆਂ ਵੱਲੋਂ ਉੱਥੇ।
ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ 25 ਤਰੀਕ ਨੂੰ। ਆਪਣੀ ਜਥੇਬੰਦੀ ਉਹ 'ਚ ਹੋਰ ਲੈ ਰਹੀ ਹੈ ਭਾਗ?
ਹਾਂਜੀ, ਉਹਦੇ ਵਿੱਚ ਜਿਹੜੀ 25 ਜੁਲਾਈ ਨੂੰ ਸੰਗਰੂਰ ਵੱਡਾ ਇਕੱਠ ਹੋਣ ਜਾ ਰਿਹਾ, ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੀ ਉਸ ਵਿੱਚ ਯੋਗਦਾਨ ਪਾ ਰਹੀ ਹੈ। ਉਹਦੇ ਵਿੱਚ ਅਸੀਂ ਔਰਤਾਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਤੇ ਅਸੀਂ ਵੀ ਸਾਬਿਤ ਕਰਾਂਗੇ ਵੀ ਅਸੀਂ ਜਥੇਬੰਦੀ ਦੀਆਂ ਔਰਤਾਂ ਗੀਆਂ ਤੇ ਅਸੀਂ ਕਿਸੇ ਤੋਂ ਘੱਟ ਨਹੀਂ ਹੈਗੇ। ਅਸੀਂ ਮਿਸ਼ਨ ਬੇਗਮਪੁਰ ਦਾ ਸੰਕਲਪ ਪੂਰਾ ਕਰਕੇ ਰਹਾਂਗੇ।
ਜਿਹੜੀ ਚੋਣ ਹੈ ਜੀ, ਇਹ ਜ਼ਿਲ੍ਹੇ ਦੀ ਕੀਤੀ ਗਈ ਹੈ ਜਾਂ ਬਲਾਕ ਦੀ?
ਇਹ ਜ਼ੋਨ ਦੀ ਚੋਣ ਆ ਜੀ ਤੇ
ਜ਼ੋਨ ਸੰਗਰੂਰ ਆ?
ਹਾਂਜੀ।
ਕਾਨਫਰੰਸਾਂ ਕਰਨ ਦਾ ਐਲਾਨ ਕੀਤਾ ਗਿਆ ਸੀਗਾ ਪ੍ਰਧਾਨ ਮੁਕੇਸ਼ ਮਲੌਦ ਜੀ ਵੱਲੋਂ 19 ਤਰੀਕ ਤੱਕ 11 ਤੋਂ, ਉਹਦੇ ਸੰਬੰਧ ਦੇ ਵਿੱਚ ਕੋਈ ਆਪਣੀ ਕਾਨਫਰੰਸ ਬਲਾਕ ਦੀ?
ਫਿਲਹਾਲ ਤਾਂ ਕਾਨਫਰੰਸਾਂ ਸ਼ਾਇਦ ਰੱਦ ਕਰ ਦਿੱਤੀਆਂ ਗਈਆਂ ਨੇ। ਹੁਣ ਰੈਲੀਆਂ ਕਰਕੇ ਪਿੰਡਾਂ ਵਿੱਚ ਅਸੀਂ ਲੋਕਾਂ ਨੂੰ ਜੋੜਾਂਗੇ। ਜੋ 25 ਜੁਲਾਈ ਦਾ ਵੱਡਾ ਇਕੱਠ ਆ, ਉਹਦੇ ਵਿੱਚ ਹਾਜ਼ਰ ਹੋਣ ਵਾਸਤੇ ਬੇਨਤੀ ਕਰਾਂਗੇ ਵੀ ਬੇਗਮਪੁਰਾ ਐਵੇਂ ਨਹੀਂ ਵਸਦਾ, ਲੋਕਾਂ ਦੇ ਇਕੱਠ ਨਾਲ ਹੀ ਬੇਗਮਪੁਰਾ ਵਸੂ।